ਇੱਕ ਤਾਂ ਆਪਣਾ ਬਪਤਿਸਮਾ ਹੁੰਦਾ ਵੈ ਪਾਣੀ ਦਾ, ਇੱਕ ਹੁੰਦਾ ਪਵਿੱਤਰ ਆਤਮਾ ਦਾ, ਅੱਗ ਦਾ ਆਤਮਾ ਆਉਂਦਾ। ਹਾਲੇਲੂਇਆ। ਉਹ ਵੀ ਜ਼ਰੂਰੀ ਆ ਆਪਣੀ ਜ਼ਿੰਦਗੀ ਦਾ। ਆਪਣੀ ਸੱਚਮੁੱਚ ਉਹ ਆਪਣੀ ਜ਼ਿੰਦਗੀ 'ਚ ਆਉਂਦਾ, ਉਦੋਂ ਸਾਰੀਆਂ ਬੁਰਾਈਆਂ ਆਪਾਂ ਨੂੰ ਛੱਡ ਕੇ ਚਲੀਆਂ ਜਾਂਦੀਆਂ, ਇੱਕ ਇੱਕ ਕਰਕੇ ਨਿਕਲ ਜਾਂਦੀ ਹੈ। ਹਾਲੇਲੂਇਆ। ਤੇ ਜਿਹਦੇ 'ਚ ਪਵਿੱਤਰ ਆਤਮਾ ਹਜੇ ਨਹੀਂ ਗਾ, ਉਹ ਫਿਰ ਪਹਿਲੇ ਕੰਮ ਹੀ ਕਰਦਾ ਵਾ। ਹਾਲੇਲੂਇਆ। ਉਹ ਸੰਸਾਰ ਵਾਲੇ ਕੰਮਾਂ 'ਚ ਹੀ ਲੱਗਾ ਰਹਿੰਦਾ, ਮੇਰਾ ਆਹ ਨਾ ਹੋ ਜੇ, ਮੇਰਾ ਆਹ ਨਾ ਹੋ ਜੇ, ਮੈਂ ਉਹ ਪਹਿਲੇ ਕੰਮ ਹੀ ਕਰਦਾ। ਹਾਲੇਲੂਇਆ। ਪਵਿੱਤਰ ਆਤਮਾ ਜਦੋਂ ਆਉਂਦਾ ਸੱਚਮੁੱਚ ਉਦੋਂ ਪਰਮੇਸ਼ਰ ਵਾਲੇ ਕੰਮ ਆਪਣੇ ਅੰਦਰ ਜ਼ਾਹਰ ਹੋਣ ਲੱਗ ਜਾਂਦੇ ਆ। ਹਾਲੇਲੂਇਆ। ਕਹਿੰਦਾ ਸੋ ਜਾਂ ਉਹ ਇਕੱਠੇ ਹੋਏ ਤਾਂ ਉਹਨਾਂ ਉਸ ਤੋਂ ਪੁੱਛਿਆ ਕਿ ਪ੍ਰਭੂ ਜੀ, ਕੀ ਤੂੰ ਇਸ ਵੇਲੇ ਇਸਰਾਇਲ ਦਾ ਰਾਜ ਬਹਾਲ ਕਰਦਾ ਹੈ? ਹਾਲੇਲੂਇਆ। ਕੀ ਪੁੱਛਿਆ ਉਹਦੇ ਚੇਲਿਆਂ ਨੇ? ਕਹਿੰਦਾ ਪ੍ਰਭੂ ਜੀ, ਕੀ ਤੂੰ ਕਹਿੰਦਾ ਇਸ ਵੇਲੇ ਇਸਰਾਇਲ ਇਸਰਾਇਲ ਦੇ ਰਾਜ ਦਾ ਰਾਜ ਬਹਾਲ ਕਰਦਾ ਹੈ? ਹਾਲੇਲੂਇਆ। ਉਹਨਾਂ ਨੂੰ ਕੀ ਸੀਗਾ ਪ੍ਰਭੂ ਤੋਂ? ਉਹ ਉਹਦੀ ਜਦੋਂ ਪ੍ਰਭੂ ਦੀ ਸ਼ਕਤੀ, ਪਰਮੇਸ਼ਰ ਦੀ ਪ੍ਰਭੂ ਦੀ ਸ਼ਕਤੀ ਆਉਂਦੀ ਸੀਗੀ, ਉਹਨਾਂ ਨਾਲ ਗੱਲਾਂ ਹੋ ਕੇ ਉਹਨਾਂ ਨੂੰ ਦਰਸ਼ਨ ਖੜ੍ਹ ਕੇ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਦੱਸਦਾ ਸੀ। ਹਾਲੇਲੂਇਆ। ਪ੍ਰਭੂ ਯੀਸ਼ੂ ਜੀ ਉਹਨਾਂ ਨੂੰ ਦ੍ਰਿਸ਼ਟਾਂਤਾਂ ਦੇ ਵਿੱਚ ਗੱਲ ਕਰਦੇ ਸੀਗੇ। ਹਾਲੇਲੂਇਆ। ਕੋਈ ਵੀ ਗੱਲ ਕਰਦੇ ਸੀ, ਦ੍ਰਿਸ਼ਟਾਂਤਾਂ ਦੇ ਨਾਲ ਸਮਝਾਉਂਦੇ ਹੁੰਦੇ ਸੀ। ਹਾਲੇਲੂਇਆ। ਕਹਿੰਦਾ ਉਸਨੇ ਉਹਨਾਂ ਨੂੰ ਆਖਿਆ, ਤੁਹਾਡਾ ਕੰਮ ਨਹੀਂ ਕਿ ਉਹਨਾਂ ਸਮਿਆਂ ਤੇ ਵੇਲਿਆਂ ਨੂੰ ਜਾਣੋ ਜੋ ਪਿਤਾ ਨੇ ਆਪਣੇ ਵੱਸ ਵਿੱਚ ਰੱਖੇ ਹਨ। ਹਾਲੇਲੂਇਆ। ਪਰਮੇਸ਼ਰ ਨੇ ਆਪਾਂ ਨੂੰ ਵੀ ਦੱਸਿਆ, ਪਰ ਕੁਛ ਗੱਲਾਂ ਪਰਮੇਸ਼ਰ ਦੇ ਆਪਦੇ ਕੋਲੇ ਵੀ ਰੱਖੀਆਂ। ਹਾਲੇਲੂਇਆ। ਪ੍ਰਗਟ ਕਦੋਂ ਹੌਲੀ ਹੌਲੀ ਕਰਦਾ ਉਹ। ਹਾਲੇਲੂਇਆ। ਮੌਤ ਦਾ ਪਤਾ ਕਦੋਂ ਆ ਜਾਣੀ ਕਿਸੇ ਨੂੰ ਪਤਾ ਵੈ? ਨਹੀਂ ਪਤਾ ਗਾ। ਜੰਮਣਾ ਮਰਨਾ ਉਸੇ ਦੇ ਵੱਸ ਹੈ। ਹਾਲੇਲੂਇਆ। ਇਸ ਤਰ੍ਹਾਂ ਜੰਮਣਾ ਦਾ ਤਾਂ ਹੁਣ ਡਾਕਟਰ ਟਾਈਮ ਦੇ ਦਿੰਦੇ ਆ, ਅੱਗੇ ਨਹੀਂ ਸੀ ਡਾਕਟਰਾਂ ਦੇ ਜਾਂਦੇ ਉਦੋਂ, ਉਹ ਪਰਮੇਸ਼ਰ ਨੇ ਆਪਦੇ ਹੱਥ ਰੱਖੀ ਹੈ, ਜਿਉਣਾ ਮਰਨਾ ਉਹਦੇ ਵੱਸ 'ਚ ਹੈ। ਹਾਲੇਲੂਇਆ। ਉਹ ਕਹਿੰਦਾ ਇਹ ਗੱਲਾਂ ਦਾ ਤੁਹਾਨੂੰ ਹੁਣ ਜੇ ਆਪਾਂ ਨੂੰ ਪਤਾ ਲੱਗ ਜੇ, ਮੈਂ ਤਾਂ ਇੰਨੇ ਕੁ ਦਿਨ ਆਪਾਂ ਤਾਂ ਕੰਮ ਛੱਡ ਕੇ ਬਹਿ ਜਾਈਏ, ਇਹ ਨਹੀਂ ਪਤਾ ਅਚਾਨਕ ਕਦੋਂ ਕੀ ਹੋ ਜਾਂਦਾ ਵਾ। ਹਾਲੇਲੂਇਆ। ਕਹਿੰਦਾ ਪਰ ਜਾਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ, ਤੁਸੀਂ ਸ਼ਕਤੀ ਪਾਓਗੇ ਅਤੇ ਜਰੂਸਲਮ ਅਤੇ ਸਾਰੇ ਯਹੂਦੀਆਂ ਅਤੇ ਸਾਮਰੀਆਂ ਵਿੱਚ ਸਗੋਂ ਧਰਤੀ ਦੇ ਬੰਨੇ ਤੀਕਰ ਮੇਰੇ ਗਵਾਹ ਹੋਵੋਗੇ। ਹਾਲੇਲੂਇਆ। ਕਦੋਂ ਪਾਓਗੇ ਸ਼ਕਤੀ? ਜਦੋਂ ਪਵਿੱਤਰ ਆਤਮਾ ਆਊਗਾ। ਹਾਲੇਲੂਇਆ। ਪ੍ਰਭੂ ਦੀ ਸ਼ਕਤੀ ਦੇ ਨਾਲ ਹੀ ਕੰਮ ਹੁੰਦੇ। ਜਦੋਂ ਪਵਿੱਤਰ ਆਤਮਾ ਆਉਂਦਾ, ਸ਼ਕਤੀ ਆਉਂਦੀ ਹੈ ਪਰਮੇਸ਼ਰ ਦੀ, ਉਦੋਂ ਹੀ ਕੰਮ ਹੁੰਦੇ ਆ, ਉਦੋਂ ਹੀ ਮੁਰਦੇ ਜਿੰਦਾ ਹੁੰਦੇ ਆ। ਹਾਲੇਲੂਇਆ। ਆਪਾਂ ਕਹਿੰਦੇ ਹਾਂ ਫਲਾਨੇ ਨੂੰ ਇਹ ਬਿਮਾਰੀ ਸੀ, ਚੰਗਾ ਹੋ ਗਿਆ, ਉਹ ਆਪਦੇ ਆਪਣੀ ਚੰਗਾ ਹੁੰਦਾ। ਕਦੋਂ ਹੁੰਦਾ ਵਾ? ਜਦੋਂ ਸ਼ਕਤੀ ਉੱਪਰੋਂ ਆਉਂਦੀ ਹੈ। ਹਾਲੇਲੂਇਆ। ਜੇ ਸੱਚੇ ਮਨ ਦੇ ਨਾਲ ਆਪਾਂ ਪੁਕਾਰਦੇ ਹਾਂ, ਸੱਚਮੁੱਚ ਪਰਮੇਸ਼ਰ ਉਦੋਂ ਸੁਣਦਾ ਵਾ। ਹਾਲੇਲੂਇਆ। ਕਹਿੰਦਾ ਅਤੇ ਜਦੋਂ ਇਹ ਗੱਲਾਂ ਕਹਿ ਹਟਿਆ ਤਾਂ ਉਹਨਾਂ ਦੇ ਵੇਖਦਿਆਂ ਵੇਖਦਿਆਂ ਉਹ ਤਾਹਾਂ ਉਠਾਇਆ ਗਿਆ ਅਤੇ ਬੱਦਲੀ ਨੇ ਉਸ ਨੂੰ ਉਹਨਾਂ ਦੀ ਨਜ਼ਰੋਂ ਉਹਲੇ ਕਰ ਦਿੱਤਾ। ਹਾਲੇਲੂਇਆ। ਗੱਲਾਂ ਕਰਦੇ ਕਰਦੇ ਪ੍ਰਭੂ ਯੀਸ਼ੂ ਜੀ ਪਰਮੇਸ਼ਰ ਨੇ ਉੱਪਰ ਹੀ ਉਠਾ ਲਏ। ਹਾਲੇਲੂਇਆ। ਹੁਣ ਵੀ ਐਵੇਂ ਆਉਣਾ ਜਦੋਂ ਪ੍ਰਭੂ ਯੀਸ਼ੂ ਜੀ ਨੇ ਆਉਣਾ, ਆਪਾਂ ਵੀ ਉਹ ਕਹਿੰਦੇ ਦੋ ਜਾਣੇ ਗੱਲਾਂ ਕਰਦੇ ਹੋਣਗੇ, ਇੱਕ ਜਾਣਾ ਉਠਾਇਆ ਜਾਊ, ਇੱਕ ਜਾਣਾ ਥੱਲੇ ਰਹਿ ਜਾਊ। ਹਾਲੇਲੂਇਆ।
ਇੱਕ ਪਤਾ ਨਹੀਂ ਕਿਹੜੇ ਕਿਹੜੇ ਠਾ ਲੈਣੇ ਆ ਪ੍ਰਭੂ ਯੀਸ਼ੂ ਨੇ। ਜਿਹੜੇ ਥੱਲੇ ਰਹਿਣਗੇ ਉਹ ਬਹੁਤ ਵਕਤ ਭੋਗਣਗੇ, ਤੇ ਜਿਹੜੇ ਠਾ ਲਏ ਉਹਨਾਂ ਦਾ ਪਤਾ ਹੀ ਨਹੀਂ ਲੱਗਣਾ ਉਹ ਕਿੱਥੇ ਚਲੇ ਗਏ। ਹਾਲੇਲੂਇਆ। ਕਹਿੰਦਾ, ਅਤੇ ਉਸ ਦੇ ਜਾਂਦਿਆਂ ਹੋਇਆਂ ਜਾਂ ਉਹ ਆਕਾਸ਼ ਦੀ ਵੱਲ ਤੱਕ ਰਹੇ ਸਨ, ਤਾਂ ਵੇਖੋ ਦੋ ਜਣੇ ਚਿੱਟਾ ਪਹਿਰਾਵਾ ਪਹਿਨੀ ਉਹਨਾਂ ਦੇ ਕੋਲ ਖਲੋਤੇ ਸਨ। ਹਾਲੇਲੂਇਆ। ਜਦੋਂ ਪ੍ਰਭੂ ਯੀਸ਼ੂ ਜੀ ਨੂੰ ਉੱਤੇ ਬੱਦਲੀ ਤੇ ਠਾ ਲਿਆ, ਜਦੋਂ ਲੋਕਾਂ ਨੇ ਉਹਦੇ ਵੱਲ ਤੱਕਿਆ ਤਾਂ ਉੱਥੇ ਕੀ ਦੇਖੇ? ਦੋ ਜਣੇ ਚਿੱਟਾ ਪਹਿਰਾਵਾ ਪਹਿਨੀ ਸਵਰਗਦੂਤ ਉਹਨਾਂ ਦੇ ਕੋਲ ਖਲੋਤੇ ਸਨ। ਹਾਲੇਲੂਇਆ। ਕਹਿੰਦਾ, ਅਤੇ ਉਹ ਆਖਣ ਲੱਗੇ, ਹੇ ਗਲੀਲੀ ਪੁਰਖੋ, ਤੁਸੀਂ ਕਿਉਂ ਖੜੇ ਆਕਾਸ਼ ਦੀ ਵੱਲ ਵੇਖਦੇ ਹੋ? ਇਹ ਯੀਸ਼ੂ ਜਿਹੜਾ ਤੁਹਾਡੇ ਕੋਲੋਂ ਆਕਾਸ਼ ਉੱਪਰ ਉਠਾ ਲਿਆ ਗਿਆ ਹੈ, ਉਸੇ ਤਰ੍ਹਾਂ ਆਵੇਗਾ ਜਿਸ ਤਰ੍ਹਾਂ ਤੁਸੀਂ ਉਸ ਨੂੰ ਆਕਾਸ਼ ਉੱਤੇ ਜਾਂਦੇ ਵੇਖਿਆ। ਹਾਲੇਲੂਇਆ। ਉਹ ਕਿਹਨੂੰ ਕਿਹਨੂੰ ਦਿਸੂ? ਸਾਰਿਆਂ ਨੂੰ ਥੋੜ੍ਹੀ ਦਿਸੂਗਾ ਪ੍ਰਭੂ ਯੀਸ਼ੂ ਜੀ ਆਉਂਦਾ। ਜਿਹੜੇ ਪ੍ਰਭੂ ਦੇ ਵਿੱਚ ਹੈ। ਹਾਲੇਲੂਇਆ। ਜਿਹੜੇ ਅੰਦਰੋਂ ਪਵਿੱਤਰ ਆਤਮਾ ਨਾਲ ਭਰੇ ਆ, ਜਿਨ੍ਹਾਂ ਦੇ ਅੰਦਰ ਕੋਈ ਵੀ ਖਾਰ ਨਹੀਂ। ਹਾਲੇਲੂਇਆ। ਉਹਨਾਂ ਨੂੰ ਦਿਸੂ। ਜਿਵੇਂ ਉਹ ਕਹਿੰਦਾ ਚੜ੍ਹਦੇ ਵੇਖਿਆ ਤੁਸੀਂ, ਉਹਨੂੰ ਚੜ੍ਹਦੇ ਨੂੰ ਵੇਖਿਆ, ਉਵੇਂ ਉਤਰਦੇ ਨੂੰ ਵੀ ਦੇਖੋਗੇ। ਹਾਲੇਲੂਇਆ। ਉਹ ਹੁਣ ਬਹੁਤ ਜਲਦੀ ਪ੍ਰਭੂ ਜੀ ਨੇ ਆਪਣੇ ਵਿਚਕਾਰ ਆਉਣਾ। ਹਾਲੇਲੂਇਆ। ਤੇ ਆਪਦੀ ਕਲੀਸਿਆ ਨੂੰ ਵੀ ਨਾਲ ਲੈ ਜਾਣਾ ਉਹਨੇ। Hallelujah, hallelujah.